ਸ਼੍ਰੀ Akal Takht ਸਾਹਿਬ ਜੀ ਦਾ ਪੇਸ਼ ਹੋਣ ਦਾ ਕੋਈ ਵਿਧੀ ਵਿਧਾਨ ਹੈ, ਕੋਈ ਸਿਧਾਂਤ ਹੈ, ਕੋਈ ਮਰਿਆਦਾ ਹੈ। ਲੰਬਾ ਇਤਿਹਾਸ ਵੇਖ ਲਓ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਗ੍ਰਹਿ ਮੰਤਰੀ ਦੇਸ਼ ਦੇ ਬੂਟਾ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ, ਸਭਨਾਂ ਨੇ ਪੇਸ਼ ਹੋ ਕੇ ਉੱਥੇ ਖਿਮਾ ਜਾਚਨਾ ਕੀਤੀ।
ਜੀ, ਅਸੀਂ ਜੀ ਪ੍ਰੈਸ ਕਾਨਫਰੰਸ 'ਤੇ ਹੈ, 33 ਤੇ 36 ਬਸ 10 ਕੁ ਮਿੰਟ ਤੁਰਨ ਲੱਗੇ, ਬਸ 10 ਮਿੰਟ ਤੁਰਨ।
ਜੇ ਕੋਈ ਵਿਧੀ ਵਿਧਾਨ ਹੈ ਤਾਂ ਉਹ ਇਹ ਹੈ ਕਿ ਪਹਿਲਾਂ ਜਾ ਕੇ ਸਕੱਤਰਤ ਦੇ ਵਿੱਚ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਚਿੱਠੀ ਦੇਣੀ ਪੈਂਦੀ ਹੈ, ਆਹ ਸਾਡੇ ਕੋਲੋਂ ਗਲਤੀਆਂ ਹੋਈਆਂ ਤੇ ਉਹਦੀ ਅਸੀਂ ਮਾਫੀ ਖਿਮਾ ਜਾਚਨਾ ਮੰਗਣਾ ਚਾਹੁੰਦੇ ਹਾਂ।
ਠੀਕ ਆ ਗਏ ਢੀਂਡਸਾ ਸਾਹਿਬ, ਆ ਗਏ ਜੀ ਢੀਂਡਸਾ ਸਾਹਿਬ ਆ ਗਏ ਜੀ। ਮੈਂ ਉਹਨੂੰ ਕਹਿਣ ਲੱਗੀ ਮੈਸੇਜ ਲਾਉਣਾ, ਕੋਈ ਘਰੇ ਹੈ ਨਹੀਂ ਸੀ ਮੈਂ ਵੈਸੇ।
ਫਿਰ ਉਹ ਚਿੱਠੀ ਰੱਖ ਲੈਂਦੇ, ਪੰਜੇ ਸਿੰਘ ਸਾਹਿਬਾਨ ਬੈਠ ਕੇ ਉਹਨੂੰ ਡਿਸਕਸ ਕਰਦੇ ਤੇ ਫਿਰ ਉਹ ਦੁਬਾਰਾ ਉਹਨਾਂ ਨੂੰ ਬੁਲਾਉਂਦੇ ਆ, ਫਿਰ ਉਹਨਾਂ ਨੂੰ ਸਪਸ਼ਟੀਕਰਨ ਲੈਂਦੇ। ਸਪਸ਼ਟੀਕਰਨ ਲੈਣ ਤੋਂ ਬਾਅਦ ਜੇ ਉਹਨਾਂ ਨੂੰ ਲੱਗੇ ਕਿ ਇਹਨਾਂ ਨੂੰ ਉੱਥੇ ਪੇਸ਼ ਕਰਕੇ ਕੋਈ ਸਜ਼ਾ ਲਾਉਣੀ ਹੈ ਜਾਂ ਤਨਖਾਹ ਲੈਣੀ ਹੈ, ਤੇ ਫਿਰ ਉਹ ਉੱਥੇ ਪੰਜੇ ਸਿੰਘ ਸਾਹਿਬਾਨ ਤਖਤ ਤੇ ਖੜੇ ਹੁੰਦੇ, ਤਖਤ ਤੇ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਤਖਤ ਦੇ ਵਿਚਕਾਰ, ਤੇ ਜਿਹੜਾ ਦੋਸ਼ੀ ਹੁੰਦਾ ਉਹਨੇ ਥੱਲੇ ਖੜੇ ਹੋਣਾ, ਤੇ ਫਿਰ ਤਖਤ ਦੇ ਜਥੇਦਾਰ ਜਿਹੜੇ ਆ ਉਹ ਉਹਨੂੰ ਇੱਕ ਇੱਕ ਚੀਜ਼ ਕਰਕੇ ਪੁੱਛਦੇ ਆ।
ਦੋਸ਼ੀ ਉਹ ਥੱਲੇ ਹੁੰਦਾ, ਥੱਲੇ ਖੜਾ ਹੁੰਦਾ।
ਫਿਰ ਜਿਹੜੀ ਜਿਹੜੀ ਗੱਲ ਹੈ ਉਹ ਕਹਿੰਦਾ ਜੀ ਠੀਕ ਹੈ, ਇਹ ਅਸੀਂ ਕੀਤੀ ਹੈ, ਇਹ ਅਵਗਿਆ ਹੋਈ ਹੈ, ਸਾਰੀ ਗੱਲ ਸਪਸ਼ਟ ਕਰਕੇ ਫਿਰ ਉਹ ਕਹਿੰਦੇ ਤੁਹਾਨੂੰ ਇਹਦੇ ਸਬੰਧ ਵਿੱਚ ਸਜ਼ਾ ਸੁਣਾਈ ਜਾਏਗੀ ਜਾਂ ਸੇਵਾ ਸੁਣਾਈ ਜਾਏਗੀ, ਧਾਰਮਿਕ ਸੇਵਾ।
ਚਲੋ ਘਰੇ ਪਹੁੰਚ ਗਏ ਢੀਂਡਸਾ ਸਾਹਿਬ,
ਉਹ ਵੀ ਸੁਣਾਉਂਦੇ ਆ ਤੇ ਫਿਰ ਕੱਲੀ ਕੱਲੀ ਪ੍ਰਵਾਨ ਕਰਦੇ, ਪ੍ਰਵਾਨ ਕਰਕੇ ਫਿਰ ਉਹ ਮੁਕੰਮਲ ਜਿਹੜਾ ਉੱਥੇ ਰੀਤੀ ਰਿਵਾਜ ਜਿਹੜਾ ਸਾਡੀ ਵਿਧੀ ਹੈ ਉਹ ਪੂਰੀ ਹੋ ਜਾਂਦੀ ਹੈ। ਜਿਹੜੀ ਉਹਨਾਂ ਨੇ ਮਾਫੀ ਮੰਗੀ, ਮਾਫੀ ਰੋਜ਼ ਅਸੀਂ ਕਿਸੇ ਨਾ ਕਿਸੇ ਸਟੇਜ ਤੇ ਮੰਗਦੇ ਹਾਂ। ਗੁਰਦੁਆਰਾ ਸਾਹਿਬ 'ਚ ਵੀ ਖੜੇ ਹੋ ਕੇ ਭਾਸ਼ਣ ਦਈਏ ਤੇ ਅਸੀਂ ਕਹਿੰਦੇ ਵੀ ਅਸੀਂ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਜਾਣੇ ਅਣਜਾਣੇ ਕੋਈ ਗਲਤੀਆਂ ਹੋਣ ਤੇ ਮਾਫ ਕਰਨਾ। ਉਸੇ ਤਰ੍ਹਾਂ ਦਾ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਸੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉੱਠ ਕੇ ਭਾਸ਼ਣ ਕਰਨ ਲੱਗੇ। ਪਹਿਲਾਂ ਤੇ ਇਹ ਵੱਡੀ ਗਲਤੀ ਕੀਤੀ ਕਿ ਉੱਥੇ ਕੋਈ ਵੀ ਸਰਕਾਰ ਦੀ ਡਿਵੈਲਪਮੈਂਟ ਦੇ ਬਾਰੇ ਜਾਂ ਕੋਈ ਪ੍ਰਾਪਤੀਆਂ ਬਾਰੇ ਗੱਲਾਂ ਕੀਤੀਆਂ ਨਹੀਂ ਜਾਂਦੀਆਂ, ਕਿਉਂਕਿ ਉਸ ਥਾਂ ਦੇ ਉੱਤੇ ਕੇਵਲ ਤੇ ਕੇਵਲ ਪੰਥ ਦੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਉਹੀ ਕੀਤੀ ਜਾਂਦੀ ਹੈ। ਵਾਧੂ ਸਰਕਾਰਾਂ ਦੀਆਂ ਗੱਲਾਂ ਦੇ ਭਾਸ਼ਣ ਜਿਹੜੇ ਆ ਉਹ ਬਾਹਰਲੀਆਂ ਸਟੇਜਾਂ ਤੇ ਕੀਤੇ ਜਾਂਦੇ। ਫਿਰ ਉਹਨਾਂ ਨੇ ਜਦੋਂ ਸਾਰਾ ਕੁਝ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਗਾਇਆ ਜਾ ਸਕਦਾ ਸੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਸੜਕਾਂ ਬਣਾਈਆਂ, ਪੁਲ ਬਣਾਏ ਜਾਂ ਕੋਈ ਸਕੂਲ ਬਣਾਏ, ਕਾਲਜ ਬਣਾਏ, ਉੱਥੇ ਇਹ ਗੱਲਾਂ ਨਹੀਂ ਕੀਤੀਆਂ ਜਾਂਦੀਆਂ। ਸੋ ਫਿਰ ਵੀ ਲੋਕਾਂ ਨੇ ਬਰਦਾਸ਼ਤ ਕੀਤਾ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਆਪਣੀ ਪਾਰਟੀ ਦੀ ਗੱਲ ਕਰ ਲਈ। ਉੱਥੇ ਫਿਰ ਇਹਨਾਂ ਨੇ ਬਾਅਦ ਚ ਕਿਹਾ ਕਿ ਸਾਡੀ ਸਰਕਾਰ ਚਲਾਉਂਦੇ ਆ, ਪਾਰਟੀ ਦੇ ਵਿੱਚੋਂ ਕੋਈ ਗਲਤੀਆਂ ਹੋ ਗਈਆਂ ਹੋਣ ਤੇ ਮੈਂ ਖਿਮਾ ਦੀ ਜਾਚਨਾ ਕਰਦਾ। ਇਹ ਫਰਕ ਹੈ। ਜਿਹੜੀ ਤਖਤ ਦੇ ਜਿਹੜੇ ਤਖਤ ਦੇ ਉੱਤੇ ਬੇਨਤੀ ਕਰਨੀ ਹੁੰਦੀ ਹੈ, ਉਹ ਤਖਤ ਦੇ ਸਾਹਮਣੇ ਜਥੇਦਾਰ ਖੜੇ ਹੁੰਦੇ ਆ, ਉਹਨਾਂ ਦੇ ਕੋਲ ਫਰਿਆਦ ਕਰਨੀ ਹੁੰਦੀ ਹੈ।
ਆਪੇ ਮੰਗ ਲਈ, ਆਪੇ ਦੇ ਦਿੱਤੀ।
ਦੂਜੀ ਜਿਹੜੀ ਗੱਲ ਹੈਗੀ ਹੈ, ਇੱਕ ਭੌ ਲੱਥਾ ਨਾਤਿਆਂ, ਦੋ ਭੌ ਚੜ੍ਹ ਗਏ ਹੋਰ। ਉਹਨਾਂ ਨੇ ਕੌਮ ਦੀ ਪਰੰਪਰਾ ਤੇ ਮਰਿਆਦਾ ਦਾ ਵੀ ਘਾਣ ਕੀਤਾ।
ਵਿਧੀ ਵਿਧਾਨ ਵਿੱਚ ਵੀ ਦਖਲਅੰਦਾਜ਼ੀ ਕੀਤੀ। ਜੇ ਇਸ ਤਰ੍ਹਾਂ ਦੀਆਂ ਮਾਫੀਆਂ ਮੰਗਣੀਆਂ ਹੋਣ, ਫਿਰ ਤਾਂ ਸਾਰੇ ਜਾ ਕੇ ਜਿੱਥੇ ਮਰਜ਼ੀ ਮੰਗ ਲੈਣ। ਉੱਥੇ ਤੇ ਰੋਜ਼ ਦਾ 200 ਅਖੰਡ ਪਾਠ ਦਾ ਭੋਗ ਪੈਂਦਾ, ਫਿਰ ਤਾਂ ਸਾਰੇ ਜਿਸ ਕਮਰੇ 'ਚ ਜਾਣਗੇ, ਉੱਥੇ ਮਾਫੀ ਮੰਗ ਲੈਣਗੇ, ਅਖੰਡ ਪਾਠ ਖਿਲਾ ਲਿਆ ਕਰਨਗੇ, ਉੱਥੇ ਜਾ ਕੇ ਮਾਫੀ ਮੰਗ ਲਿਆ ਕਰਨਗੇ।
ਅਖੰਡ ਪਾਠ ਖਿਲਾ ਲਿਆ ਕਰਨ, ਮਾਫੀ ਮੰਗ ਲਿਆ।
ਫਿਰ ਕੀ ਲੋੜ ਸੀ ਸਰਦਾਰ ਸੁਰਜੀਤ ਸਿੰਘ ਬਰਨਾਲੇ ਨੂੰ ਤੇ ਬੂਟਾ ਸਿੰਘ ਵਰਗਿਆਂ ਨੂੰ ਗਲ 'ਚ ਪੱਟੀ ਪਾ ਕੇ "ਹਮ ਪਾਪੀ ਤੂੰ ਬਖਸ਼ਣਹਾਰ", 40-40 ਦਿਨ ਜਿੱਥੇ ਜਾਂਦੇ ਸੀ, ਸੁਰਜੀਤ ਸਿੰਘ ਬਰਨਾਲਾ ਕੁਰਸੀ ਤੇ ਵੀ ਬਹਿੰਦੇ ਸੀ, ਪੱਟੀ ਨਹੀਂ ਸੀ ਲਾਹੁੰਦੇ। ਤੇ ਜੇ ਥੰਮਲੇ ਨਾਲ ਬੰਨ੍ਹਣ ਦੀ ਗੱਲ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਉਹਨੇ ਕੱਪੜੇ ਲਾਹੁਣੇ ਜੋ ਸ਼ੁਰੂ ਕੀਤੇ ਤੇ ਉਸ ਵੇਲੇ ਸੰਗਤ ਨੇ ਕਿਹਾ ਜੀ ਕੋਈ ਗੱਲ ਨਹੀਂ, ਹੋ ਗਿਆ, ਮਾਫ ਕਰ ਦਿੱਤਾ ਸੰਗਤ ਨੇ। ਸੰਗਤ ਬਖਸ਼ਣਹਾਰ ਹੈ। ਸੋ ਮੈਂ ਤੁਹਾਨੂੰ ਸਿਰਫ ਸਪਸ਼ਟ ਹੀ ਕਰਨਾ ਸਹੀ ਵੀ ਇਹ ਜਿਹੜੀ ਵਿਧੀ ਵਿਧਾਨ ਹੈ, ਉਹਦੇ 'ਚ ਕਿਸੇ ਨੂੰ ਕੋਈ ਹੱਕ ਨਹੀਂ ਕਿ ਗੁਰਮਤਿ ਦਾ ਘਾਣ ਕਰੇ, ਵਿਧੀ ਵਿਧਾਨ 'ਚ ਦਖਲਅੰਦਾਜ਼ੀ ਕਰੇ ਜਾਂ ਉਹਨੂੰ ਤਬਦੀਲੀ ਕਰੇ, ਉਹਦੇ ਵਿੱਚ ਕੋਈ ਹੋਰ ਗੱਲ ਆਪਣੀ ਕਰਕੇ ਤੇ ਉਹ ਕੌਮ ਨੂੰ ਗੁੰਮਰਾਹ ਕਰੇ। ਸੋ ਇਹ ਫਰਕ ਹੈ ਜੀ।
ਜਿਹੜੀ ਲੀਡਰਸ਼ਿਪ ਸੇਵਾ ਕਰਦੀ ਰਹੀ ਹੈ ਜੀ, ਬਰਤਨ ਵੀ ਸਾਫ਼ ਕਰਦੀ ਰਹੀ ਆ, ਜੋੜੇ ਸਾਫ਼ ਕਰਦੀ ਰਹੀ ਆ, ਉਹ ਕਿਹਦੇ ਕਹਿਣ ਤੇ ਕੀਤਾ?
ਬੀਬੀ ਜੀ, ਜਿੰਨਾ ਗੁਰਮਤਿ ਦਾ ਘਾਣ ਹੋਇਆ, ਫਿਰ ਤੁਸੀਂ ਘਰ ਵਾਪਸੀ ਕਿਉਂ ਕੀਤੀ? ਕਿਉਂ ਦੁਬਾਰਾ ਰਲੇਵਾਂ ਕੀਤਾ?
ਮੈਂ ਘਰੋਂ ਬਾਹਰ ਗਈ ਨਹੀਂ ਕਦੀ। ਸ਼੍ਰੋਮਣੀ ਅਕਾਲੀ ਦਲ ਚੋਂ ਕਦੀ ਜ਼ਿੰਦਗੀ 'ਚ ਪੈਰ ਹੀ ਨਹੀਂ ਬਾਹਰ ਕੱਢਿਆ।
ਜਦੋਂ ਮਨਾਉਣ ਆਏ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਜਤਾਈ?
ਨਹੀਂ, ਮੈਂ ਉਹਨਾਂ ਨੂੰ ਸਹਿਮਤੀ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ, ਉਹਦਾ ਅਹਿਸਾਸ ਕੀਤਾ ਆ ਕੇ ਕਿ ਅਸੀਂ ਗਲਤੀ ਕੀਤੀ, ਸਾਨੂੰ ਕੋਈ ਹੱਕ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ 'ਚੋਂ ਤੁਹਾਨੂੰ ਕੱਢਣ ਦੀ। ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ। ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ, ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਹਾਨੂੰ ਕੱਢ ਦਿੱਤਾ। ਮੈਂ ਕਿਹਾ ਉਹ ਕੌਣ ਹੈ? ਉਹ ਸਾਡਾ ਚੁਣਿਆ ਹੋਇਆ ਪ੍ਰਧਾਨ ਹੈ ਡੈਲੀਗੇਟਾਂ ਵੱਲੋਂ। ਸ਼੍ਰੋਮਣੀ ਅਕਾਲੀ ਦਲ ਚੋਂ ਕਿਸੇ ਨੂੰ ਵੀ ਨਹੀਂ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ। ਕਿੱਦਾਂ ਕੱਢ ਦੋਗੇ? ਅਸੀਂ ਕੋਈ ਡਿਸਪਲਿਨ ਭੰਗ ਕੀਤਾ? ਹੁਣ ਕੱਲ੍ਹ ਅਸੀਂ ਕੋਈ ਡਿਸਪਲਿਨ ਭੰਗ ਕੀਤਾ 25 ਤਰੀਕ ਨੂੰ? ਅਸੀਂ ਪਾਰਟੀ ਦੀਆਂ ਵਿਚਾਰਾਂ ਕੀਤੀਆਂ, ਮੰਥਨ ਕੀਤਾ, ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ। ਤੇ ਜੇ ਅਸੀਂ ਪਾਰਟੀ ਦਾ ਹਾਅ ਦਾ ਨਾਅਰਾ ਮਾਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰਦੇ ਹਾਂ, ਤੇ ਤਕਲੀਫ ਕਿਹਨੂੰ? ਜੇ ਕੱਲ੍ਹ ਉਹ ਬੀਬੀ ਨੂੰ ਇੰਨਾ ਇਹਨਾਂ ਨੇ ਜ਼ੁਲਮ ਕੀਤਾ ਤੇ ਉਹ ਵਿਚਾਰੀ ਕੱਲ੍ਹ ਰੋ ਪਈ ਸੀ ਵੀ ਅੱਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਹਿਣਾ ਨਾ ਪੈਂਦਾ। ਉਹਨੇ 45 ਸਾਲ ਸੇਵਾ ਕੀਤੀ। ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪੇ ਹੀ ਆਪਣੇ ਦਸਤਖਤਾਂ ਨਾਲ ਟਿਕਟ ਦੇਵੇ, ਨਾਲੇ ਆਪਣੇ ਦਸਤਖਤਾਂ ਦੀ ਤੋਹੀਨ ਕੀਤੀ, ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ, ਨਾਲੇ ਪਾਰਟੀ ਦਾ ਅਕਸ ਨੀਵਾਂ ਕੀਤਾ, ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮਚ ਗਈ। ਨਿਸ਼ਾਨ ਲੈ ਕੇ ਘਰ ਬੈਠੇ ਹੋਣ ਤੇ ਜਿਹੜਾ ਸਾਡੇ ਨਾਲ ਇੰਟਰਵਿਊ 'ਚ ਦਾਖਲ ਹੋਵੇ, ਕੁਲਵੰਤ ਸਿੰਘ ਮੰਨਣ, ਉਹਦੀਆਂ ਚੁਗਲੀਆਂ ਸੁਣ ਕੇ ਇਹ ਕਹਿ ਕੇ ਕਿ ਬਾਗੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ, ਬੜਾ ਅਫਸੋਸ ਹੈ। ਅੱਜ ਅਸੀਂ ਬਾਗੀ ਹੋ ਗਏ। ਇੱਕ ਦਿਨ ਪਹਿਲਾਂ ਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ ਤੁਸੀਂ ਮੀਟਿੰਗ 'ਚ ਆਉਣਾ ਹੈ। ਜਦੋਂ ਮੈਨੂੰ ਪਤਾ ਲੱਗਾ ਕਿ ਸਾਰੀ ਅੱਧੇ ਲੀਡਰ ਜਿਹੜੇ ਹੈ ਪਾਰਟੀ ਦੇ, ਸਾਰੇ ਹੀ ਤਕਰੀਬਨ, ਕਿਸੇ ਨੂੰ ਟੈਲੀਫੋਨ ਨਹੀਂ ਗਿਆ। 47 ਲੀਡਰ ਸੀ ਉਸ ਦਿਨ ਮੇਨ, ਕਿਸੇ ਨੂੰ ਟੈਲੀਫੋਨ ਗਿਆ? ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀਆਂ ਨੂੰ ਕੱਢ ਕੱਢ ਕੇ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿੱਦਾਂ, ਰਵੇਗੀ ਕਿੱਦਾਂ? ਸੋ ਇਸ ਕਰਕੇ ਵੀਰੋ ਗੱਲ ਸੁਣੋ, ਇਸ ਪਾਰਟੀ ਨੂੰ ਤੁਸੀਂ ਵੀ, ਤੁਹਾਡੇ ਬਜ਼ੁਰਗਾਂ ਨੇ ਵੀ ਆਪਣੇ ਖੂਨ ਨਾਲ ਸਿੰਜਿਆ, ਤੁਹਾਨੂੰ ਵੀ ਦਰਦ ਹੈ। ਇਹ ਖੇਤਰੀ ਪਾਰਟੀ ਹੀ ਨਹੀਂ, ਇਹ ਇਤਿਹਾਸਕ ਖੇਤਰੀ ਪਾਰਟੀ ਹੈ, ਇਹ ਸਿਧਾਂਤਾਂ ਦੀ ਪਾਰਟੀ ਹੈ, ਇਹ ਮਰਿਆਦਾ ਦੀ ਪਾਰਟੀ ਹੈ, ਇਹਦਾ ਕੋਈ ਫਲਸਫਾ ਹੈ, ਇਹਦੀ ਕੋਈ ਸੋਚ ਹੈ, ਇਹਦੀ ਕੋਈ ਵਿਚਾਰਧਾਰਾ। ਇਸ ਕਰਕੇ ਤਕੜੇ ਹੋ ਕੇ ਇਹਨੂੰ ਮਜ਼ਬੂਤ ਕਰੋ।
ਬੀਬੀ ਜੀ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋ ਬਹੁਤ ਲੰਬਾ ਸਮਾਂ ਔਰ ਲੀਡਰਸ਼ਿਪ ਜਿਹੜੀ ਆ ਉੱਥੇ ਤੁਸੀਂ ਕਹਿ ਰਹੇ ਵੀ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ।
ਜੀ।
ਆਪਣੇ ਆਪ ਹੀ ਉਹ ਬਰਤਨਾਂ ਦੀ ਸੇਵਾ ਕਰ ਰਹੇ ਆ, ਆਪਣੇ ਆਪ ਹੀ ਉਹ ਉੱਥੇ ਝਾੜੂ ਲਗਾ ਰਹੇ ਨੇ। ਉਹ ਇੱਕ ਤੇ ਕਿਹਦੇ ਕਹਿਣ ਦੇ ਉੱਤੇ ਕੀਤੀ? ਤੇ ਜੇ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੇ ਫਿਰ ਉਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਕਿਉਂ ਸਜ਼ਾ ਨਹੀਂ ਸੁਣਾਈ ਗਈ ਉਹਨਾਂ ਨੂੰ?
ਮੈਂ ਤਾਂ ਤੁਹਾਨੂੰ ਕਿਹਾ, ਪ੍ਰਧਾਨ ਇੱਕ ਲਫ਼ਜ਼ ਨਹੀਂ ਬੋਲਿਆ। ਮੈਂ ਉਸ ਦਿਨ ਵੀ ਕਿਹਾ ਕੋਰ ਕਮੇਟੀ 'ਚ ਕਿ ਪ੍ਰਧਾਨ ਦੱਸ ਦੇਵੇ ਵੀ ਉਹ ਜਿਹੜੀ ਸੀ ਮਾਫੀ ਸੀ ਠੀਕ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੱਸ ਦੇਵੇ ਕਿ ਉਹ ਮਾਫੀ ਠੀਕ ਸੀ। ਉਹ ਵਿਧੀ ਸਮਝਾਉਣ ਵਾਸਤੇ ਅਸੀਂ ਚੱਲੇ ਹਾਂ ਕਿ ਅਸਲੀ ਵਿਧੀ ਜਿਹੜੀ ਉਹ ਆ, ਇਸ ਕਰਕੇ ਅਸੀਂ ਚੱਲੇ ਹਾਂ ਕਿ ਇਹਨੂੰ ਪਤਾ ਲੱਗ ਜਾਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਦੀ, ਖਿਮਾ ਜਾਚਨਾ ਕਰਨ ਦੀ ਵਿਧੀ ਕੀ ਹੈ।
ਜਥੇਦਾਰ ਸਾਹਿਬਾਨ ਨੇ ਨੋਟਿਸ ਨਹੀਂ ਲਿਆ, ਪਰ ਲੋਕਾਂ ਨੇ ਜ਼ਰੂਰ ਨੋਟਿਸ ਲਿਆ।
ਮਤਲਬ ਤੁਹਾਡਾ ਮਤਲਬ
ਮੈਂ ਤਾਂ ਉਸ ਦਿਨ ਹੀ ਬੋਲ ਪਈ ਸੀ, ਮੈਂ ਉਸੇ ਦਿਨ ਹੀ ਮੇਰਾ ਉਸੇ ਦਿਨ ਬਿਆਨ ਆ ਗਿਆ ਸੀ ਵੀ ਗਲਤ ਹੈ ਇਹ, ਬਿਲਕੁਲ ਠੀਕ ਹੈ।
ਲੋਕਾਂ ਨੇ ਨਹੀਂ ਲੋਕਾਂ ਨੇ ਨਹੀਂ ਪ੍ਰਵਾਨ ਕੀਤੀ।
ਚੰਦੂਮਾਜਰਾ ਸਾਹਿਬ, ਕੱਲ ਬੀਬਾ ਜੀ ਨੇ ਕਿਹਾ ਹੈ ਕਿ ਤੁਸੀਂ ਸਾਰੇ ਜਿਹੜੇ ਬੀਜੇਪੀ ਦੇ ਸਪੋਰਟਰਸ ਹੋ ਤੇ ਤੁਹਾਨੂੰ ਇਸ ਤਰੀਕੇ ਨਾਲ ਉਹਨੇ
ਸਾਨੂੰ ਬੀਬਾ ਜੀ ਦੇ ਸਰਟੀਫਿਕੇਟ ਦੀ ਲੋੜ ਨਹੀਂ, ਨਾ ਕਿਸੇ ਲੀਡਰ ਦੇ ਸਰਟੀਫਿਕੇਟ ਦੀ ਲੋੜ ਹੈ। ਅਸੀਂ ਅਕਾਲੀ ਜੰਮੇ ਹੈ, ਅਕਾਲੀ ਪਲੇ ਹੈ, ਅਕਾਲੀ ਪਰਿਵਾਰ ਹੈ, ਮਰ ਮਿਟ ਜਾਵਾਂਗੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਕਦੀ ਨੀਵਾਂ ਨਹੀਂ ਹੋਣ ਦਿਆਂਗੇ।
ਤੇ ਇਹ ਵੀ ਕਿਹਾ ਲੋਟਸ ਜਿਹੜਾ ਆਪਰੇਸ਼ਨ ਲੋਟਸ ਦੇ ਤਹਿਤ ਤੁਸੀਂ ਸਾਰੇ।
ਉਹ ਜੀ ਜਿਹੜੇ ਬੰਦੇ ਆਪ 25 25 ਸਾਲ ਝੂਟੇ ਲੈਂਦੇ ਰਹੇ ਮਿਨਿਸਟਰੀਆਂ ਦੇ ਤੇ ਉੱਥੋਂ ਦੀਆਂ ਤਾਕਤਾਂ ਦੇ, ਉਹ ਸਾਨੂੰ ਮੱਤਾਂ ਦੇਣਗੇ?
ਜੇ ਮੈਂ ਕਹਿੰਦਾ ਵੀ ਛੱਜ ਤਾਂ ਬੋਲੇ, ਛਾਣਨੀ ਕਿਉਂ ਬੋਲੇ ਹੈ? ਜਿਨ੍ਹਾਂ ਨੇ ਆਪ ਰਾਜ ਭਾਗ ਹੰਢਾਏ, ਸੀਨੀਅਰ ਲੀਡਰਾਂ ਨੂੰ ਯੂਨੋ ਕਰਕੇ ਪੰਜਾਬ ਤਾਂ ਲਈ, ਉਹ ਮਤਲਬ ਇਹ ਗੱਲਾਂ ਰਹਿਣ ਉਹਨਾਂ ਦੇ ਮੂੰਹ ਤੇ।
ਉਹ ਬਹੁਤੀ ਚਿੰਤਾ ਨਾ ਕਰਿਆ ਕਰੋ ਇਹਨਾਂ ਝੂਠੇ ਬਿਆਨਾਂ ਦੀ, ਸਾਰਾ ਟਾਈਮ ਨਾ ਵੇਸਟ ਕਰਿਆ ਕਰੋ ਝੂਠੇ ਬਿਆਨਾਂ ਪਿੱਛੇ।